ਏ ਸਰ ਇਥੇ ਸਮਰਾਲਾ تحصیل ਤੇ ਕੰਨਤ تحصیل ਤੇ ਜਿਹੜੇ ਆਸ-ਪਾਸ ਪਿੰਡ ਹੈਗੇ ਨੇ ਤੇ ਖਾਲਸਾ ਏਟ ਵਾਲੇ ਤੇ ਪਲਾਨਟੀ ਸਕੂਲ ਵੱਲੋਂ ਇਹ ਜਿਹੜੇ ਬਾੜ ਆਈ ਹੋਈ ਆਪਣੇ ਫਲਡ ਆਏ ਹੋਏ ਨੇ ਪੰਜਾਬ ਚ ਉਹਨਾਂ ਦੀ ਹੈਲਪ ਵਾਸਤੇ ਜਿਹੜੇ ਹੈ ਟਰੱਕ ਭੇਜੇ ਜਾ ਰਿਹਾ ਕਿਹੜੇ ਵਿੱਚ ਭੇਜਿਆ ਜਾ ਇਹ ਇਹ ਵਾਲਾ ਟਰੱਕ ਜਿਹੜਾ ਹੈਗਾ ਇਸ ਵਾਰ ਫਿਰੋਜ਼ਪੁਰ ਜਾ ਰਿਹਾ ਕਿੰਨੇ ਦਿਨਾਂ ਦੀ ਇਹ ਸਮਗਰੀ ਹੈ ਵੈਸੇ 3-4 ਦਿਨਾਂ ਚੋਂ ਹੋਈ ਹੈ ਕਿਉਂਕਿ 3-4 ਦਿਨ ਪਹਿਲਾਂ ਵੀ ਇੱਕ ਵੱਡਾ ਟਰੱਕ ਚਲਾ ਗਿਆ ਹੈ ਤੇ ਉਹਦੇ ਚ ਸਾਰੀ ਸਮਗਰੀ ਜਿਹੜੀ ਹੈ ਉਹ ਫਤਿਹਗੜ ਚੂੜੀਆਂ ਭੇਜੀ ਗਈ ਸੀਗੀ ਕਿਸ ਤਰੀਕੇ ਨਾਲ ਜਿਹੜੀ ਸਮਗਰੀ ਇਕੱਠੀ ਕੀਤੀ ਜਾਂਦੀ ਕਿੱਦਾਂ ਦੇਖੋ ਪੰਜਾਬ 'ਚ ਤਾਂ ਹਰ ਚੀਜ਼ ਮਿਲ ਜੋੜ ਕੇ ਹੀ ਹੁੰਦੀ ਹੈਗੀ ਹੈ ਤੇ ਇਹ ਸਾਰਾ ਇਹਦੇ ਸਾਰੇ ਜਿਹੜੇ ਸਾਡੇ ਪਿੰਡਾਂ ਵਾਲੇ ਹੈਗੇ ਨੇ ਸਰਪੰਚ ਆਸ-ਪਾਸ ਦੇ ਜਿਹੜੇ ਪਿੰਡ ਹੈਗੇ ਨੇ ਇਹ ਇਹਨਾਂ ਦੀ ਹੈਲਪ ਦੇ ਬਿਨਾ ਪੋਸੀਬਲ ਨਹੀਂ ਸੀਗੀ ਤੇ ਖਾਲਸਾਡ ਵਾਲੇ ਜਿਹੜੇ ਹੈਗੇ ਨੇ ਉਹਨਾਂ ਨੇ ਇਹਨਾਂ ਨੇ ਪੈਕੇਟ ਵਗੈਰਾ ਬਣਾ ਕੇ ਇਹ ਸਾਰਾ ਅੰਡ ਤੱਕ ਪਹੁੰਚਾਣਗੇ ਔਰ ਸਹੀ ਜ਼ਰੂਰਤਾਂ ਤੱਕ ਪਹੁੰਚਾ ਕੇ ਇਹ ਲੋਗ ਅਗਲੀ ਵਾਰ ਫਿਰ ਹੈਲਪ ਕਰਨਗੇ ਬਟ ਜਿਹੜੇ ਆਸ-ਪਾਸ ਦੇ ਜਿਹੜੇ ਪਿੰਡ ਹੈਗੇ ਨੇ ਤਹਿਸੀਲ ਸਮਰਾਲਾ ਤੇ ਤਹਿਸੀਲ ਖੰਨਾ ਦੇ ਇਹ ਸਾਰੇ ਸਰਪੰਚਾ ਨੇ ਬਹੁਤ ਵੱਡ ਚੜ ਕੇ ਅੱਗੇ ਜਿਹੜੀ ਹੈ ਕਿ ਹੈਲਪ ਕੀਤੀ ਹੈ ਤੇ ਅੱਜ ਵੀ ਇਨਫੈਕਟ ਇੱਕ ਟਰੱਕ ਲੈ ਕੇ ਆਏ ਹੈਗੇ ਨੇ ਟਰਾਲੀਆਂ ਲੈ ਕੇ ਆਏ ਹੈਗੇ ਨੇ ਇਹਨਾਂ ਦੇ ਬਿਨਾ ਇਹ ਪੋਸੀਬਲ ਨਹੀਂ ਸੀਗਾ ਬਿਲਕੁਲ ਵੀ ਪੋਸੀਬਲ ਨਹੀਂ ਸੀਗਾ ਕਦੋਂ ਤੋਂ ਸ਼ੁਰੂ ਕੀਤਾ ਗਿਆ ਵੀ 스타ਟਡ 2 ਵੀਕਸ ਬੈਕ ਐਕਚੁਅਲੀ ਅਸੀਂ ਦੋ ਹਫ਼ਤੇ ਪਹਿਲਾਂ ਸ਼ੁਰੂ ਕੀਤਾ ਸੀਗਾ ਜਿੱਦਨ ਪਹਿਲੀ ਛੁੱਟੀ ਪਈ ਸੀ ਸਰਕਾਰ ਨੇ ਕੀਤੀ ਸੀਗੀ ਕਿ ਆ ਹੁਣ ਛੁੱਟੀ ਆ ਗਈ ਸਾਡੀ ਤਾਂ ਛੁੱਟੀ ਸੀਗੀ ਨਹੀਂ ਤੇ ਸਾਨੂੰ ਇਹ ਸੀਗਾ ਕਿ ਜਿਹੜੀ ਛੁੱਟੀ ਹੈ ਜਿਹੜੇ ਆਪਾਂ ਚੰਗੇ ਕੰਮ ਤੇ ਪਹਿਲਾਂ ਲੱਗਿਆ ਕਿ ਛੁੱਟੀਆਂ ਹੋ ਗਈਆਂ ਫਿਰ ਤੋਂ ਛੁੱਟੀਆਂ ਹੋ ਗਈਆਂ ਸਿਲੇਬਸ ਚਲਾ ਜਾਏਗਾ ਪਿੱਛੇ ਪਰ ਫਿਰ ਲੱਗਿਆ ਕਿ ਨਹੀਂ ਸ਼ਾਇਦ ਇਹ ਹੈਲਪ ਵਾਸਤੇ ਮਿਲੀ ਹੈ ਕਿ ਚਲੋ ਆਪਾਂ ਸਾਰੀ ਕਮਿਊਨਿਟੀ ਇਕੱਠੀ ਹੁੰਦੇ ਆ ਤੇ ਇਕੱਠੇ ਹੋ ਕੇ ਫਿਰ ਜਿਹੜਾ ਹੈਗਾ ਆਪਾਂ ਸਮਾਨ ਉੱਥੇ ਭੇਜਦੇ ਆਂ स्टूडेंट्स कित्ता ਇਸੇ ਹੈਲਪ ਕਰਦੇ स्टूडेंट्स एंड पेरेंट्स ਨੇ ਬਹੁਤ ਹੈਲਪ ਕੀਤੀ ਹੈ पेरेंट्स ਰਾਤ ਨੂੰ 9:00 ਵਜੇ 10:00 ਵਜੇ ਵੀ ਸਮਾਨ ਛੱਡ ਕੇ ਜਾਂਦੇ ਰਹੇ ਨੇ ਤੇ ਅੱਜ ਵੀ पेरेंट्स ਕੁਛ ਆਏ ਹੋਏ ਨੇ ਸਾਡੇ ਨਾਲ ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਦੇ ਥਰੂ ਔਰ ਫਾਈਨੈਂਸ਼ੀਅਲ ਹੈਲਪ ਔਰ ਜਿਹੜੀ ਸਮਾਨ ਦੀ ਹੈਲਪ ਹੈ ਬਹੁਤ ਵਾਰ ਚੜ ਕੇ ਕੀਤੀ ਹੈਗੀ ਹੈ ਹੁਣ ਕਿੰਦਾ ਤੇ ਸਮਾਨ ਦੀ ਉਧਰ ਰਿਕੁਆਇਰਮੈਂਟ ਹੈ ਜਿਹਦਾ ਬਾਣੀ ਉੱਤਰਦਾ ਜਾ ਰਿਹਾ ਆ ਸਭ ਤੋਂ ਪਹਿਲਾਂ ਤਾਂ ਵਾਈਪਰ ਚਾਹੀਦੇ ਨੇ ਗਾਰਾ ਕੱਢਣ ਵਾਸਤੇ ਤੇ ਝਾੜੂ ਚਾਹੀਦੇ ਤਿੱਲੇ ਵਾਲੇ ਤੇ ਫੈਨਾਈਲ ਚਾਹੀਦੀ ਹੈ ਡੀਡੀਟੀ ਚਾਹੀਦੀ ਹੈ ਦਵਾਈਆਂ ਚਾਹੀਦੀਆਂ ਨੇ ਕਿਉਂਕਿ ਹੁਣ ਜਦੋਂ ਪਾਣੀ ਥੱਲੇ ਜਾਏਗਾ ਤੇ ਉਹ ਇੰਨਾ ਉਥੇ ਮਤਲਬ ਜਾਨਵਰ ਮਰੇ ਹੋਏ ਨੇ ਹਰ ਬਹੁਤ ਅੰਦਾ ਪਾਣੀ ਬਿਲਕੁਲ ਕਾਲਾ ਹੋ ਚੁੱਕਿਆ ਹੈ ਤੇ ਉਹਦੇ ਨਾਲ ਬਿਮਾਰੀਆਂ ਬਹੁਤ ਫੈਲਣਗੀਆਂ ਤੇ ਉਹ ਬਿਮਾਰੀਆਂ ਨੂੰ ਕੰਟਰੋਲ ਕਰਨ ਵਾਸਤੇ ਉਹ ਘਰ ਜਿਹੜੇ ਜਿੰਨਾ ਚ ਇੰਨਾ ਨਗਾਰਾ ਭਰਿਆ ਪਿਆ ਉਹਨਾਂ ਨੂੰ ਰਹਿਣ ਵਾਸਤੇ ਵਾਪਸ ਬਣਾਉਣ ਵਾਸਤੇ ਕਈ ਲੋਕਾਂ ਦੀ ਛੱਤਾਂ ਵਾਸਤੇ ਛੱਤਾਂ ਚਾਹੀਦੀਆਂ ਹੋਣਗੀਆਂ ਤੇ ਇਹ ਸਾਰੀ ਚੀਜ਼ਾਂ ਦੀ ਹੁਣ ਜ਼ਰੂਰਤ ਹੈਗੀ ਰਾਸ਼ਨ ਉੱਥੇ ਬਹੁਤ ਜ਼ਿਆਦਾ ਪਹੁੰਚ ਚੁੱਕਿਆ ਆਲਰਡੀ ਤੇ ਆਪਾਂ ਕੀ ਕੀ ਸਮਾਨ ਭੇਜਨੇ ਕਿਸ ਲਈ ਹੈ ਸਾਡੇ ਵੱਲੋਂ ਅੱਜਕੱਲੇ ਬੇਸਿਕਲੀ ਉਹੀ ਬੇਸਿਕ ਸਮਾਨ ਜਾ ਰਿਹਾ ਹੈਗਾ ਤਰਪਾਲਾਂ ਜਾ ਰਹੀਆਂ ਨੇ ਰਾਸ਼ਨ ਜਾ ਰਿਹਾ ਹੈਗਾ ਬਟ ਜਿੱਥੇ ਨਹੀਂ ਪਹੁੰਚਿਆ ਸੀ ਕੋਸ਼ਿਸ਼ ਕਰ ਰਹੇ ਕਿ ਅਸੀਂ ਉੱਥੇ ਪਹੁੰਚਾਈਏ ਬਾਕੀ ਲੋਕਾਂ ਕੀ ਅਪੀਲ ਕਰਨੀ ਚਾਹੁੰਦੇ ਕੀ ਦੇਖੋ ਜਦੋਂ ਵੀ ਆਪਣੇ ਘਰ 'ਚ ਜਦੋਂ ਮੁਸੀਬਤ ਆਂਦੀ ਹੈਗੀ ਸਭ ਤੋਂ ਪਹਿਲਾਂ ਤਾਂ ਆਪਾਂ ਪੋਲਿਟਿਕਸ ਖਿੱਦਨੀ ਬੰਦ ਕਰੀਏ ਜਿੰਨਾ ਵੱਡਾ ਪੰਜਾਬੀਆਂ ਦਾ ਦਿਲ ਹੈ ਦੇਣ ਵਾਸਤੇ ਉਹਨਾਂ ਲੈਣ ਵਾਸਤੇ ਵੀ ਰੱਖਣਾ ਚਾਹੀਦਾ ਹੈ ਜਿਹੜਾ ਬੰਦਾ ਜਿੰਨਾ ਦੇ ਰਿਹਾ ਚਾਹੇ ਛੋਟਾ ਦੇ ਰਿਹਾ ਘੱਟ ਦੇ ਰਿਹਾ ਪੁਰਾਣਾ ਦੇ ਰਿਹਾ ਨਵਾਂ ਦੇ ਰਿਹਾ ਬਟ ਐਟਲੀਸਟ ਉਹ ਦਿਲੋਂ ਦੇ ਰਿਹਾ ਹੈਗਾ ਤਾਂ ਉਸ ਚੀਜ਼ੇ ਰਿਸਪੈਕਟ ਕਰਨੀ ਚਾਹੀਦੀ ਅਸੀਂ ਇਹਦੇ ਉਥੋਂ ਨਹੀਂ ਲਵਾਂਗੇ ਉਥੋਂ ਨਹੀਂ ਲਵਾਂਗੇ ਤੇ ਜਦੋਂ ਦੇਣ ਦਾ ਏਡਾ ਬਟਾ ਦਿਲ ਰੱਖਦੇ ਉਹਦਾ ਲੈਣ ਦਾ ਵੀ ਰੱਖਣਾ ਚਾਹੀਦਾ ਹੈ ਜਿਹੜਾ ਬੰਦਾ ਜਿਵੇਂ ਵੀ ਦੇ ਰਿਹਾ ਹੈਗਾ ਸਿਰ ਅੱਖਾਂ ਤੇ ਲੈ ਕੇ ਲਓ ਪਾਵੇਂ ਉਹ ਬਟ ਮਤਲਬ ਲੈਣਾ ਵੀ ਆਣਾ ਚਾਹੀਦਾ ਹੈ ਦੇ ਇੰਨੀ ਜਗਾ ਮੈਂ ਵਨ ਬਾਈਟ ਖੰਣਾ ਤੋਂ ਹਾਂ ਔਰ ਮੇਰੇ ਬੱਚੇ ਸਕੂਲ ਚ ਪੜਦੇ ਨੇ ਮੈਂ ਐਜ਼ ਅ ਪੇਰੈਂਟਸ ਇਥੇ ਢੋਲੀ ਬਾਰੀ ਹਾਂ ਅੱਜ ਕਿਸ ਤਰੀਕੇ ਨਾਲ ਤੁਹਾਨੂੰ ਪਤਾ ਲੱਗਿਆ ਕਿ ਰਿਕੁਆਇਰਮੈਂਟ ਹੈ ਤੇ ਕਿੱਦਾਂ ਤੁਸੀਂ ਰਿਕੁਆਇਰਮੈਂਟ ਆ ਦੇਖੋ ਸਕੂਲ ਵਾਲਿਆਂ ਦੀ ਸਭ ਤੋਂ ਪਹਿਲਾਂ ਤਾਂ ਬਹੁਤ ਬੜੀ ਐਫੀਸ਼ੀਐਂਸੀ ਹੈ ਕਿ ਇਹਨਾਂ ਨੇ ਪਾਇਆ ਸੀਗਾ ਸਾਨੂੰ ਸਾਰੇ ਪੇਰੈਂਟਸ ਨੂੰ ਗਰੁੱਪ ਦੇ ਵਿੱਚ ਸਾਰੇ ਕਿਤੇ ਸੋਸ਼ਲ ਮੀਡੀਆ ਤੇ ਇਹਨਾਂ ਨੇ ਚਲਾਇਆ ਸੀ ਕਿ ਜਿੰਨੇ ਪੇਰੈਂਟਸ ਆਲੇ ਦੁਆਲੇ ਦੇ ਬੱਚੇ ਕੁਝ ਵੀ ਸਪੋਰਟ ਕਰ ਸਕਦੇ ਨੇ ਉਹ ਤੁਸੀਂ ਜ਼ਰੂਰ ਕਰੋ ਤੇ ਸਕੂਲ ਦੇ ਥਰੂ ਹੀ ਸਾਨੂੰ ਪਤਾ ਲੱਗਿਆ ਫ फ्रेंड्स ਨੂੰ ਅਪੀਲ ਕੀਤੀ ਵੀ ਕੋਈ ਵੀ ਕੁਝ ਵੀ ਜੋ ਛੋਟਾ ਮੋਟਾ ਸਹਿਯੋਗ ਕਰ ਸਕਦਾ ਤੇ ਜਰੂਰ ਕਰੋ অর ਸਭ ਸਕੂਲ ਨੂੰ ਸਪੋਰਟ ਕਰੋ ਕਿਤਨ ਲੱਗ ਰਹੇ ਹੈ ਬਹੁਤ اچھا ਲੱਗ ਰਿਹਾ ਦੇਖੋ ਇਹ ਇੱਕ ਬਹੁਤ ਮਤਲਬ ਨੇਕ ਕੰਮ ਹੈ ਕਹਿ ਸਕਦੀ ਹਾਂ ਔਰ ਸੈਕਿੰਡ ਟਾਈਮ ਹੋ ਰਿਹਾ ਇਹ ਪਹਿਲਾਂ ਵੀ ਮੈਮ ਸੋਨੀਆ ਮੈਮ ਔਰ ਪਲੈਨੇਟੀ ਸਕੂਲ ਸਾਰਾ ਇਕੱਠਾ ਹੋ ਕੇ ਸਾਰੇ ਹਲੇ ਦੁਆਲੇ ਦੇ ਪਿੰਡਾਂ ਇਕੱਠੇ ਹੋ ਕੇ ਖੰਨੇ ਦੇ ਸ਼ਹਿਰ ਵਾਸੀਆਂ ਨੇ ਜਿੰਨਾ ਵੀ ਕੋਈ ਸਮਾਨ ਸੀਗਾ ਇੱਕ ਟਰੱਕ ਪਹਿਲਾਂ ਜਾ ਚੁੱਕਿਆ ਹੈ ਔਰ ਹੁਣ ਨੇ ਸੈਕਿੰਡ ਟਾਈਮ ਹੈ ਕਿ ਇੱਥੋਂ ਦੀ ਟਰੱਕ ਜਾ ਰਿਹਾ ਹੈ ਤੇ ਡੈਫੀਨਿਟਲੀ ਇਹਦਾ 파ਟ ਬਣ ਕੇ ਮੈਨੂੰ ਬਹੁਤ ਹੀ ਅੱਛਾ ਲੱਗ ਰਿਹਾ ਔਰ ਸਕੂਲ ਦੇ ਥਰੂ ਹੀ ਸਭ ਕੁਝ ਹੋ ਰਿਹਾ ਹੈ ਆਤਾ ਹੈ ਸਾਡੇ ਲਈ ਹੋਰ ਵੀ ਬਹੁਤ ਅੱਛੀ ਗੱਲ ਹੈ ਔਰ ਬੱਚੇ ਸਕੂਲ ਚ ਪੜ੍ਹ ਕਿ ਬਹੁਤ ਕੁਝ ਸਿੱਖਣ ਨੂੰ ਮਿਲੇਗਾ ਕਿ ਅਸੀਂ ਸਿਰਫ ਚੰਗੇ ਟਾਈਮ 'ਚ ਨਹੀਂ ਮਾੜੇ ਟਾਈਮ 'ਚ ਵੀ ਆਪਣੇ ਪੰਜਾਬੀਆਂ ਨਾਲ ਕਿਵੇਂ ਖੜੇ ਹੋਣਾ ਹੈ ਤੇ ਕਿਵੇਂ ਕਰਨਾ ਹੈ ਬੱਚਿਆਂ ਲਈ ਬਹੁਤ ਬੜੀ ਇਨਕਰੇਜਮੈਂਟ ਮਿਲ ਰਹੀ ਹੈ। ਜੀ ਸਰ ਦੇਖੋ ਸਾਰੇ ਪੰਜਾਬ ਦੇ ਵਿੱਚ ਜੋ ਇਸ ਵਕਤ ਸਥਿਤੀ ਬਣੀ ਹੋਈ ਹੈ ਇਸ ਨੂੰ ਦੇਖਦੇ ਹੋਏ ਸਾਡੇ ਜਿਹੜੇ ਨੌਜਵਾਨ ਮੁੰਡੇ ਨੇ ਕਿਨਾਂ ਨੇ ਇਹ ਸੋਚ ਕੇ ਉਪਰਾਲਾ ਕਰਿਆ ਵੀ ਸਾਨੂੰ ਇਹਨਾਂ ਦੀ ਮਦਦ ਕਰਨੀ ਚਾਹੀਦੀ ਹੈ ਇਸ ਲਈ ਅਸੀਂ ਆਪਣੇ ਹੈੱਡਕੁਆਰਟਰ ਨਾਲ ਗੱਲ ਕਰਕੇ ਤੇ ਇਹ ਸਭ ਉਪਰਾਲੇ ਲਈ ਉਹਨਾਂ ਤੋਂ ਪਰミਸ਼ਨ ਲਈ ਤੇ ਸਮਾਨ ਇਕੱਠਾ ਕਰਾਂਗੇ। ਇਕੱਠਾ ਕਰਨ ਲਈ ਸਕੂਲ ਦਾ ਨਾਲ ਮੈਨੇਜਮੈਂਟ ਦੇ ਨਾਲ ਮਦਦ ਲਈ ਇੱਕ ਤੋਂ ਤੋਂ ਲੱਗੀਆਂ ਨੇ ਸਰ ਇਹਨਾਂ ਨੂੰ 20 ਦਿਨ ਹੋ ਗਏ ਜੀ ਸਾਨੂੰ ਕਿਸ ਤਰੀਕੇ ਦਾ ਹੁਣ ਸਮਾਨ ਜਿਹੜਾ ਵੀ ਅੱਗੇ ਫਰਦਰ ਚਾਹੀਦਾ ਹੈ ਉਹ ਕਿਸ ਤਰੀਕੇ ਦਾ ਦੇਖੋ ਸਰ ਜਿਹੜਾ ਅਸੀਂ ਪਹਿਲਾ ਸਮਾਨ ਰਾਸ਼ਨ ਲੈ ਕੇ ਗਏ ਸੀਗੇ ਜੀ ਰਾਸ਼ਨ ਦੇ ਵਿੱਚ ਦਾਲਾਂ ਹੋ ਗਈਆਂ ਜੀ ਆਟਾ ਹੋ ਗਿਆ ਤੇ ਨੂਨ ਮਿਰਚ ਹੋ ਗਿਆ ਜੀ ਉਹ ਸਾਰਾ ਸਮਾਨ ਰਾਸ਼ਨ ਬਹੁਤ ਹੈ ਜੀ ਉੱਥੇ ਹੁਣ ਸਾਲ ਪਾਣੀ ਉੱਥੇ ਡਾਊਨ ਹੋ ਚੁੱਕਿਆ ਜੀ ਉੱਥੇ ਮੈਡੀਸਨ ਤੇ ਜਿਵੇਂ ਰੇਤਾ ਰੇਤ ਕੱਢਣ ਲਈ ਸਮਾਨ ਝਾੜੂ ਹੋਗੇ ਬਾਈਪਰ ਹੋਗੇ ਜੀ ਤੇ ਇਹੋ ਜੇ ਸਮਾਨ ਦੀ ਜਰੂਰਤ ਹੈ ਜੀ ਅਸੀਂ ਹੁਣ ਇਸ ਤੋਂ ਬਾਅਦ ਅਗਲੀ ਵਾਰੀ ਇਹ ਹੀ ਸਮਾਨ ਇਕੱਠਾ ਕਰਕੇ ਲੈ ਕੇ ਜਾਵਾਂ ਅਸੀਂ ਸਰ ਬਾਕੀਆਂ ਦਾ ਇਹ ਅਪੀਲ ਕਰਾਂਗੇ ਜੀ ਸਾਡੇ ਪੰਜਾਬੀ ਵੀਰਾਂ ਨੇ ਜਿੱਦਾਂ ਪਹਿਲਾ ਸਾਥ ਦਿੱਤਾ ਤੇ ਉਦਾਂ ਹੀ ਹੁਣ ਸਾਡਾ ਸਾਥ ਦੇਣ ਤੇ ਇਹ ਜੋ ਸਾਡੇ ਤੇ ਪੀੜਾ ਪਈ ਆ ਤੇ ਇਹਦੇ ਵਿੱਚ ਸਾਨੂੰ ਬਾਦ ਕੱਢਣ ਦੇ ਵਿੱਚ ਸਾਡੀ ਮਦਦ ਕਰੇ ਇਹ ਬਹੁਤ ਵਧੀਆ ਉਪਰਾਲਾ ਜੀ ਮੈਂ ਚਾਹੁੰਦਾ ਕਿ ਹਰ ਇੱਕ ਸਕੂਲ ਨੂੰ ਇਦਾਂ ਕਰਨਾ ਚਾਹੀਦਾ ਸਾਨੂੰ ਪਤਾ ਪੰਜਾਬੀ ਆਪਦਾ ਪਹਿਲਾਂ ਹੀ ਬਹੁਤ ਦਿਲਦਾਰ ਹੁੰਨੇ ਆ ਕਿੱਥੇ ਵੀ ਕੋਈ ਮੁਸੀਬਤ ਆਉਂਦੀ ਆ ਸਭ ਤੋਂ ਪਹਿਲਾਂ ਪੰਜਾਬੀ ਜਾ ਕੇ ਡਟ ਕੇ ਖੜਦੇ ਨੇ ਤੇ ਇਸ ਵਾਰ ਤਾਂ ਮੁਸੀਬਤ ਆਪਣੇ ਘਰੇ ਆਈ ਐ ਸੋ ਆਪਾਂ ਕਿਉਂ ਨਾ ਬਰਾਬਰ ਖੜੀਏ ਸੋ ਪੈਨਲਟੀ ਸਕੂਲ ਦਾ ਬਹੁਤ ਵੱਡਾ ਉਪਰਾਲਾ ਆ ਕਿ ਉਹ ਹੜ੍ਹ ਪੀਟ ਤੋਂ ਨੇ ਬਰਾਬਰ ਖੜੇ ਆ ਨਾ ਕਿ ਸਾਰੇ ਬੱਚਿਆਂ ਦੇ ਪੇਰੈਂਟਸ ਹਮ ਹਮਾ ਕੇ ਬਹੁਤ ਵਧੀਆ ਸੇਵਾ ਕਰ ਰਹੇ ਨੇ ਜੋ ਕਿ ਲੋਡ ਬੰਦ ਲੁਕ ਨੂੰ ਪ੍ਰੋਪਰ ਟਾਈਮ ਤੇ ਪਹੁੰਚ ਰਹੇ ਬੱਚਿਆਂ ਨੂੰ ਇਹ ਸਿੱਖਣਾ ਮਿਲਦਾ ਕਿ ਜੇ ਕਿਤੇ ਮੁਸੀਬਤ ਆਸੀ ਬਰਾਬਰ ਖੜਨਾ ਜੀ ਆਉਣ ਵਾਲੀ ਪੀੜ੍ਹੀਆਂ ਸਭ ਯਾਦ ਰੱਖਣਗੀਆਂ ਕਿ ਜਦੋਂ ਪਾਣੀ ਆਇਆ ਸੀਗਾ ਤਾਂ ਸਾਡੇ ਮਾਪੇ ਨੇ ਸੇਵਾ ਕੀਤੀ ਸੀ ਹੁਣ ਸਾਡਾ ਹੀ ਫਰਜ਼ ਬਣਦਾ ਸੀ ਵੀ ਮੈਂ ਬਹੁਤ ਵਧੀਆ ਮਹਿਸੂਸ ਕਰਦਾ ਹਾਂ ਸੋਸ਼ਲ ਮੀਡੀਆ ਦਾ ਰਾਹੀਂ ਮੈਂ ਵੀ ਬਹੁਤ ਵੱਡੀ ਅਪੀਲ ਕੀਤੀ ਸਾਰਿਆਂ ਨੂੰ ਤੇ ਸਾਰਿਆਂ ਨੇ ਜੋ ਵੀ ਮੇਰੇ ਨਾਲ ਜੁੜੇ ਹੋਏ ਨੇ ਸਾਰਿਆਂ ਨੇ ਹਮ ਹਮਾ ਕੇ ਮਦਦ ਕੀਤੀ ਬਹੁਤ ਵਧੀਆ ਪਰਾਲਾ ਜੀ ਇਹਨਾਂ ਕੱਲੇ-ਕੱਲੇ ਘਰ ਤੋਂ ਵਿੱਚੋਂ ਗਰੀਬ ਤੋਂ ਗਰੀਬ ਨੇ ਵੀ ਸਮਾਨ ਇਹਦੇ ਵਿੱਚ ਦਿੱਤਾ ਸਾਰਿਆਂ ਨੇ ਆਪਣਾ ਹਿੱਸਾ ਪਾਇਆ ਜੀ ਤੇ ਸਾਰਾ ਸਮਾਨ ਪਹਿਲਾਂ ਵੀ ਅਸੀਂ ਇੱਕ ਇੱਥੇ ਟਰੈਲੀ ਛੱਡ ਕੇ ਗਏ ਆ ਇੱਕ ਮਗਰ ਸੰਡੇ ਨੂੰ ਵੀ ਇੱਕ ਟਰੈਲੀ ਛੱਡ ਕੇ ਗਏ ਆ ਬਹੁਤ ਲੋਕਾਂ ਨੇ ਸਹਿਯੋਗ ਦਿੱਤਾ ਜੀ ਉਹਨਾਂ ਲੋਕਾਂ ਨੇ ਸਾਨੂੰ ਬਹੁਤ ਸਹਿਯੋਗ ਦਿੱਤਾ ਜੀ ਬਹੁਤ ਵਧੀਆ ਪ੍ਰਾਲਾਏ ਜਿਹੜੇ ਇੱਧੇ ਉੱਧੇ ਹੜਾਏ ਨੇ ਹੜਾਣ ਨੂੰ ਆਪਣੇ ਮਦਦ ਕੀਤੀ ਹੈ ਲੋਕਾਂ ਦਾ ਬਹੁਤ ਵਧੀਆ ਪ੍ਰਾਲਾਏ ਜੀ